ਕੀ ਕਰੀਏ ਮੀਂਹ।
ਹਾਂ, ਭੈਣ ਦਾ ਫੋਨ ਆਇਆ ਹੈ। ਹੈਲੋ।
ਹੈਲੋ।
ਹਾਂ ਭੈਣ ਜੀ, ਕਿੱਦਾਂ ਹਾਲ?
ਹਾਂ ਠੀਕ ਆ, ਹੋਰ ਬਿੱਟੂ ਕਿੱਦਾਂ?
ਹਾਂ ਠੀਕ ਆ, ਹੋਰ ਸੁਣਾਓ ਕਿੱਦਾਂ?
ਹੋਰ ਠੀਕ ਆ, ਹੋਰ ਕੀ ਕਰੀ ਜਾਂਦੇ?
ਕੁਛ ਨੀ, ਆਰਾਮ ਕਰ ਰਿਹਾ ਸੀਗਾ, ਲੰਮਾ ਪਿਆ ਸੀਗਾ।
ਹੋਰ ਭਾਬੀ?
ਉਹ ਵੀ ਇੱਥੇ ਹੀ ਆ।
ਅੱਛਾ।
ਹੂੰ।
ਹੋਰ ਮੈਂ ਕਿਹਾ ਜਿਹੜਾ ਮੈਂ ਕੰਮ ਕਿਹਾ ਸੀ ਉਹ ਕੀਤਾ?
ਕੋਈ ਗੱਲ ਨਹੀਂ, ਤੁਸੀਂ ਆ ਜਾਓ।
ਕੋਈ ਨੀ, ਫਿਰ ਮੈਂ ਆਉਂਦੀ ਹਾਂ ਦੂਏ ਵੇਲੇ।
ਆ ਜਾਓ, ਆ ਜਾਓ, ਕੋਈ ਨਹੀਂ, ਆ ਜਾਓ।
ਠੀਕ ਆ, ਮੈਂ ਆਨੀ ਆ।
ਕੋਈ ਗੱਲ ਨਹੀਂ, ਆ ਜਾਓ।
ਠੀਕ ਆ।
ਕੰਮ ਹੋ ਜੂ ਤੁਹਾਡਾ, ਕੋਈ ਗੱਲ ਨਹੀਂ। ਠੀਕ, ਸਤਿ ਸ੍ਰੀ ਅਕਾਲ। ਯਾਰ ਭੈਣ ਨੂੰ ਪੈਸਿਆਂ ਦੀ ਲੋੜ ਆ, ਕਿੱਦਾਂ ਕਰੀਏ? ਪੈਸਾ ਤਾਂ ਕੋਲ ਹੈ ਨਹੀਂਗਾ। ਚੱਲ ਕੋਈ ਗੱਲ ਨਹੀਂ, ਮਾਰਦੇ ਆਂ ਦਬਕਾ, ਘੜੇ ਦੀ ਮੱਛੀ ਆਪਣੇ ਕੋਲ ਆ, ਕਿਹੜੀ ਗੱਲ ਆ। ਅਮਰਜੀਤ।
ਹਾਂਜੀ।
ਇੱਧਰ ਆ ਮੜ ਜਾ। ਮੇਰੀ ਇੱਕ ਗੱਲ ਸੁਣ ਲਾ।
ਹਾਂਜੀ ਦੱਸੋ। ਹਾਂਜੀ।
ਭੈਣ ਨੇ ਆਉਣਾ ਪੈਸੇ ਲੈਣ।
ਅੱਛਾ, ਫੇਰ?
ਮੇਰੇ ਕੋਲ ਪੈਸੇ ਹੈ ਨਹੀਂਗੇ, ਆਪਣੇ ਭਰਾ ਨੂੰ ਫੋਨ ਕਰ, ਭਾਜੀ ਨੂੰ।
ਕਿਉਂ?
ਤੂੰ ਕਹ ਪੈਸੇ ਚਾਹੀਦੇ ਸਾਨੂੰ।
ਨਹੀਂ, ਮੇਰੇ ਭਰਾ ਦੇ ਕੋਲ ਪੈਸੇ ਬਣਦੇ ਆ? ਉਹ ਤਾਂ ਆਪਣਾ ਪਤਾ ਨਹੀਂ ਘਰ ਦਾ ਗੁਜ਼ਾਰਾ ਕਿੱਦਾਂ ਕਰਦੇ।
ਉਹ ਤੂੰ ਚੁੱਪ ਕਰਕੇ ਜਿਹੜੀ ਮੈਂ ਤੈਨੂੰ ਗੱਲ ਕਹਿਤੀ ਨਾ, ਉਹ ਕਰ, ਮੋੜ ਦਵਾਂਗੇ ਫਿਰ।
ਅੱਗੇ ਤੁਸੀਂ ਕਿੰਨੇ ਕੁ ਮੋੜ ਦਿੱਤੇ? ਅੱਗੇ ਕਿੰਨੀ ਵਾਰੀ ਤੁਹਾਨੂੰ ਦਿੱਤੇ ਉਹਨਾਂ ਨੇ ਪੈਸੇ?
ਤੂੰ ਜਵਾਬ ਨਾ ਕਰ ਮੇਰੇ ਤੇ, ਉਹਨੂੰ ਪੈਸੇ ਨੂੰ ਕਹਿ।
ਨਹੀਂ ਨਹੀਂ, ਮੈਂ ਨਹੀਂ ਕਹਿਣਾ ਹੈਗਾ, ਉਹਨਾਂ ਦੇ ਕੋਲ ਹੈ ਨਹੀਂ ਗਾ, ਉਹ ਤਾਂ ਆਪਣਾ ਗੁਜ਼ਾਰਾ ਮਸੀ ਕਰਦੇ ਆ। ਜਦੋਂ ਦੇਖ
ਆਪਣਾ ਗੁਜ਼ਾਰਾ ਕਿਉਂ ਮਸੀ ਕਰਦੇ ਆ? ਵਧੀਆ ਕੰਮ ਚੱਲਦਾ ਨਾ, ਕੀ ਗੱਲ ਉਹਨਾਂ ਨੂੰ ਹੈ?
ਨਹੀਂ ਨਹੀਂ, ਮੈਂ ਨਹੀਂ ਕਹਿਣਾ ਹੈਗਾ, ਜਦੋਂ ਦੇਖ ਲਓ ਭਰਾ ਨੂੰ ਫੋਨ ਕਰਦੇ।
ਤੈਂ ਕਹਿਣਾ ਕਿ ਨਹੀਂ ਕਹਿਣਾ ਉਹਨੂੰ ਵੈਸੇ?
ਪੈਸਿਆਂ ਦੀ ਲੋੜ ਤੁਹਾਡੀ ਭੈਣ ਨੂੰ ਆ, ਤੁਸੀਂ ਦੋ ਚਾਹੇ ਨਾ ਦੋ ਉਹਨਾਂ ਨੂੰ, ਮੈਨੂੰ ਨੀ ਪਤਾ, ਮੈਂ ਨਹੀਂ ਫੋਨ ਫੋਨ ਕਰਨਾ ਹੈਗਾ।
ਬਹਿ ਜਾ ਸਾਹਮਣੇ, ਸੁਣਿਆ ਤੈਨੂੰ? ਤੈਨੂੰ ਕਹਿਣਾ ਇੱਧਰ ਆ ਜਾ। ਗੱਲ ਸੁਣ ਮੇਰੀ, ਇੱਧਰ ਆ, ਬੈਠ ਇੱਥੇ, ਇੱਧਰ ਬੈਠ ਇੱਥੇ।
ਕੀ ਗੱਲ ਆ?
ਮੇਰੀ ਇੱਕ ਗੱਲ ਸੁਣ ਲਾ, ਉਹਨੂੰ ਫੋਨ ਕਰ ਦੇ, ਨਹੀਂ ਤਾਂ ਮੈਨੂੰ ਦੂਜੀ ਤਰ੍ਹਾਂ ਆਉਂਦਾ ਫੋਨ ਕਰਾਉਣਾ।
ਉਹਨਾਂ ਕੋਲ ਹੈ ਨਹੀਂ, ਉਹ ਤਾਂ ਆਪ ਮਸੀ ਘਰ ਦਾ ਖਜਾ ਖਰਚਾ ਕਰਦੇ ਆ।
ਮੈਨੂੰ ਠੇਕਾ ਨਹੀਂ ਹੈਗਾ, ਜਿੱਥੋਂ ਮਰਜ਼ੀ ਲੈ ਕੇ ਦੇਣ ਨਾ ਦੇਣ, ਭੈਣ ਨੂੰ ਪੈਸਿਆਂ ਦੀ ਲੋੜ ਆ। ਚੁੱਪ ਕਰਕੇ ਫੋਨ ਲਾ ਚੱਕ ਲਾ, ਚੱਕ ਕੇ ਉਹਨਾਂ ਨੂੰ ਫੋਨ ਕਰ ਦੇ, ਨਹੀਂ ਤਾਂ ਕਿਤੇ ਥੱਪੜ ਨਾ ਪੈਣ ਲੱਪਣ ਤੇਰੇ। ਮੈਂ ਚਲਿਆ ਜਰਾ, ਮੇਰੇ ਆਉਂਦੇ ਨੂੰ ਫੋਨ ਕੀਤਾ ਹੋਵੇ। ਲਾਗੇ ਸਮਝ ਉਹ ਸਮਝ ਲੱਗੇ ਕਿ ਨਹੀਂ?
ਆਹੋ, ਲੱਗ ਗਈ ਆ ਮੈਨੂੰ ਸਮਝ।
ਉਹਨੂੰ ਫੋਨ ਕਰਦੇ, ਕਿਤੇ ਹੱਡ ਤੱਤੇ ਕਰਾ ਕੇ ਫੇਰ ਨਾ ਕਰੀ। ਹੁਣੇ ਪਹਿਲਾਂ ਹੀ ਕਰਦੇ, ਫੇਰ ਨਾ ਕਿਤੇ ਤੈਨੂੰ ਹੱਡ ਤੱਤੇ ਤੇਰੇ ਕਰਨੇ ਆਉਂਦੇ ਆ। ਕਰਦੇ ਫੋਨ ਉਹਨੂੰ, ਤੂੰ ਕਹ ਪੈਸੇ ਦੇ ਕੇ ਜਾਣ, ਸਾਨੂੰ ਲੋੜ ਆ।
ਮੇਰੇ ਆਉਂਦੇ ਨੂੰ ਫੋਨ ਕੀਤਾ ਹੋਵੇ, ਮੈਂ ਗਿਆ ਤੇ ਆਇਆ। ਕਰ ਫੋਨ।
ਹਾਏ ਰੱਬਾ, ਹੁਣ ਫੇਰ ਇਹ ਪੈਸਿਆਂ ਨੂੰ ਕਹਿਣ ਲੱਗ ਗਿਆ। ਅੱਗੇ ਇੰਨੀ ਵਾਰੀ ਲਿਆ ਕੇ ਦਿੱਤੇ ਮੈਂ ਆਪਣੇ ਭਰਾ ਕੋਲੋਂ, ਉਹ ਤਾਂ ਆਪ ਮਸੀਂ ਆਪਣਾ ਗੁਜ਼ਾਰਾ ਕਰਦੇ ਆ। ਵੀ ਮੇਰੇ ਭਰਾ ਦੀਆਂ ਕਿਹੜਾ ਮ- ਮਿੱਲਾਂ ਚੱਲਦੀਆਂ ਆ ਜਿਹਨੂੰ ਕਹਿ ਦਿੰਦਾ ਆ ਫੋਨ ਕਰ ਦੇ, ਪੈਸੇ ਦੇ ਜਵੇ, ਲਿਆ ਪੈਸੇ ਜਾ ਕੇ। ਰੱਬਾ, ਗਰੀਬਾਂ ਦੀ ਧੀਆਂ ਦੀ ਕਾਹਦੀ ਜ਼ਿੰਦਗੀ ਆ? ਜਾਂ ਧੀਆਂ ਦਿੰਦਾ ਹੁੰਦਾ ਤਾਂ ਲੇਖ ਵੀ ਚੰਗੇ ਲਿਖਿਆ ਕਰ, ਜਾਂ ਫਿਰ ਗਰੀਬੀ ਨਾ ਦਿਆ ਕਰ। ਹੁਣ ਜੇ ਨਾ ਫੋਨ ਕੀਤਾ ਇੱਥੇ ਸ਼ਾਮ ਨੂੰ ਫੇਰ ਪੀ ਕੇ ਆ ਗਿਆ, ਫੇਰ ਆਣ ਕੇ ਲੜੂੰਗਾ, ਫੇਰ ਮੈਨੂੰ ਕੁੱਟੂਗਾ। ਹੁਣ ਮੈਂ ਦੱਸ ਕੀ ਕਰਾਂ? ਭਰਾ ਵਿਚਾਰਾ ਕਿੱਥੋਂ ਦਊਗਾ ਹੁਣ ਮੈਨੂੰ ਪੈਸੇ? ਹੁਣ ਮੈਂ ਕੀ ਕਰਾਂ ਦੱਸ? ਹੈਂ, ਚਾਰ ਵੱਜ ਗਏ। ਇਹ ਕਿੰਨਾ ਟਾਈਮ ਹੋ ਗਿਆ ਮੈਨੂੰ ਪਈ ਨੂੰ। ਉਹ ਤਾਂ ਆਉਣ ਵਾਲਾ ਹੋਣਾ ਆ। ਹੁਣ ਮੈਂ ਕੀ ਕਰਾਂ? ਉਹਨੇ ਆਣ ਕੇ ਫੇਰ ਲੜਨਾ ਆ, ਮੈਨੂੰ ਕੁੱਟਣਾ, ਕਹਿਣਾ ਤੂੰ ਫੋਨ ਨਹੀਂ ਕੀਤਾ ਹੈਗਾ ਆਪਣੇ ਭਰਾ ਨੂੰ। ਚੱਲ ਮਨਾ, ਫੋਨ ਤਾਂ ਕਰਨਾ ਹੀ ਪੈਣਾ ਹੁਣ ਭਾਜੀ ਨੂੰ, ਦੇਖਾ ਕਰਕੇ। ਪਰ ਉਹਨਾਂ ਕੋਲ ਵੀ ਕਿਹੜਾ ਹੁਣ ਹੈਗੇ ਆ ਪੈਸੇ, ਵਿਚਾਰੇ ਕਿੱਥੋਂ ਦਊਂਗੇ ਪੈਸੇ? ਇਹ ਤਾਂ ਹਰੇਕ ਵੇਲੇ ਮੂੰਹ ਅੱਡ ਲਾਉਂਦੇ ਆ, ਆਪਣੇ ਭਰਾ ਤੋਂ ਪੈਸੇ ਲਏ ਆ। ਹੈਲੋ।
ਹੈਲੋ।
ਹੈਲੋ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਹੋਰ ਕਿੱਦਾਂ, ਸਿਹਤਾਂ ਠੀਕ ਆ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਅੱਛਾ, ਭਾਬੀ ਹੋਣੀ ਠੀਕ ਆ, ਬੱਚੇ?
ਹਾਂ, ਠੀਕ।
ਅੱਛਾ ਭਾਜੀ, ਮੈਂ ਕਿਹਾ ਤੁਹਾਨੂੰ ਇੱਕ ਕੰਮ ਸੀਗਾ ਕਹਿਣਾ ਮੈਂ।
ਹਾਂਜੀ, ਦੱਸੋ।
ਭਾਜੀ, ਪੈਸੇ ਚਾਹੀਦੇ ਸੀਗੇ ਥੋੜ੍ਹੇ ਜਿਹੇ।
ਕੁੜੀਏ, ਇਸ ਵੇਲੇ ਪੈਸਿਆਂ ਦਾ ਤਾਂ ਬਹੁਤ ਔਖਾ, ਤੈਨੂੰ ਪਤਾ ਹੜ੍ਹ ਆਇਓ ਸੀ।
ਹਾਂਜੀ।
ਦੋ ਮੱਝਾਂ ਸੀ, ਇੱਕ ਮੱਝ ਵੀ ਸਮਾਂ ਪਾਣੀ ਦੇ ਵਿੱਚ ਰੁੜ ਗਈ।
ਅੱਛਾ।
ਸਾਰੇ ਮਕਾਨ ਬੁਰਾ ਹਾਲ ਹੋਇਆ ਪਿਆ, ਚੋ ਚੋ ਕੇ ਸਮਾਂ ਡਿੱਗ ਪਿਆ ਮਕਾਨ। ਇਸ ਵੇਲੇ ਤਾਂ ਪੈਸਿਆਂ ਦੀ ਕੁੜੀਏ ਬਹੁਤ ਔਖੀ ਆ। ਧਰਨੀ ਤਾਂ ਇਸ ਵੇਲੇ ਰੋਟੀ ਦੇ ਲੱਲੇ ਪਏ ਸਾਨੂੰ ਤਾਂ। ਹੁਣ ਤਾਂ ਬਾਈ ਹੱਥ ਖੜੇ ਇਸ ਵੇਲੇ, ਹੁਣ ਨਹੀਂ ਪੈਸਾ ਹੈਗਾ ਮੇਰੇ ਕੋਲ ਕੋਈ।
ਭਾਜੀ ਮੈਂ ਤਾਂ ਮੈਂ ਤਾਂ ਇਹ ਗੱਲ ਸਮਝਦੀ ਆ, ਮੈਨੂੰ ਤਾਂ ਪਤਾ ਆ ਤੁਹਾਡੇ ਘਰ ਦੇ ਹਾਲਾਤਾਂ ਦਾ, ਪਰ ਇਹ ਨਹੀਂ ਹੁਣ ਮੰਨਦਾ ਹੈਗਾ। ਸ਼ਾਮ ਨੂੰ ਉਹਨੇ ਪੀ ਕੇ ਆ ਜਾਣਾ ਆ, ਫੇਰ ਮੇਰੇ ਨਾਲ ਲੜਨਾ ਉਹਨੇ, ਲੜਾਈ ਕਰਨੀ ਆ।
ਕੁੜੀਏ, ਹੁਣ ਇਹਦਾ ਤਾਂ ਹਰ ਵਾਰੀ ਦਾ ਹੀ ਕੰਮ ਆ, ਹੁਣ ਮੈਂ ਵੀ ਕਿੱਥੋਂ ਦੇਈ ਜਾਵਾਂ? ਲੜਿਆ ਤਾਂ ਨਹੀਂ, ਕੁੱਟਿਆ ਮਾਰਿਆ ਤਾਂ ਨਹੀਂ?
ਨਹੀਂ ਨਹੀਂ ਭਾਜੀ, ਕੁੱਟਿਆ ਤਾਂ ਨਹੀਂ ਹੈਗਾ, ਉੱਦਾਂ ਕਹਿੰਦਾ ਸੀਗਾ। ਹੁਣ ਕਹਿੰਦਾ ਮੈਂ ਆ ਗਿਆ ਜਰੀ ਕੁ ਤੱਕ।
ਓ ਰੱਬਾ, ਦੱਸ ਹੁਣ ਫੇਰ ਪੈਸੇ, ਉੱਤੋਂ ਰੱਬ ਦਾ ਕਹਿਰ, ਸਾਰਾ ਕੁਛ ਪਾਣੀ 'ਚ ਰੁੜ ਗਿਆ।
ਹਾਂਜੀ।
ਉੱਤੋਂ ਹੁਣ ਮਾੜੇ ਬੰਦਿਆਂ ਨਾਲ ਵਾਹ ਪੈ ਗਿਆ, ਹੁਣ ਫੇਰ ਪੈਸੇ ਦੀ ਲੋੜ ਆ।
ਗੁਰਮੀਤ ਸਿਆਂ, ਹੁਣ ਤਾਂ ਇੱਕ ਮੱਝ ਰਹਿੰਦੀ ਆ, ਉਹ ਵੀ ਵੇਚ ਕੇ ਸਾਰ ਦੇ, ਉਹਦਾ ਤਾਂ ਫੇਰ ਹੀ ਢਿੱਡ ਭਰਨਾ। ਕੁੜੀਏ।
ਹਾਂਜੀ।
ਚੱਲ ਮੈਂ ਦੇਖਦਾ, ਕਰਦਾ ਕੋਈ ਹੀਲਾ। ਕਰਦਾ ਮੈਂ, ਦੇਖਦਾ ਦੇਖਦਾ।
ਦੇਖ ਲਿਓ ਭਾਜੀ ਫਿਰ ਤੁਸੀਂ ਕਿੱਦਾਂ ਹੁੰਦੀ ਆ। ਠੀਕ ਆ ਭਾਜੀ, ਚੰਗਾ ਫਿਰ। ਭਾਜੀ ਹੁਣਾਂ ਦੀ ਤਾਂ ਮੱਝ ਵੀ ਦੱਸ ਪਾਣੀ 'ਚ ਹੜ੍ਹ ਗਈ, ਹੁਣ ਉਹ ਕਿੱਥੋਂ ਦਊਂਗਾ ਪੈਸੇ? ਉਹਨਾਂ ਦੀ ਤਾਂ ਆਪ ਰੋਟੀ ਵੀ ਮਸੀਂ ਔਖੀ ਚੱਲਦੀ ਆ। ਇਹਨੇ ਵੀ ਸ਼ਰਾਬੀ ਨੇ ਆਣ ਕੇ ਕਹਿਣਾ ਆ, ਕੀਤਾ ਨੀ ਤੂੰ ਆਪਣੇ ਭਰਾ ਨੂੰ ਫੋਨ? ਇਹਨੇ ਲੜਨ ਲੱਗ ਜਾਣਾ ਆ। ਉਹਨਾਂ ਦਾ ਤਾਂ ਵਿਚਾਰਿਆਂ ਦਾ ਆਪ ਔਖਾ ਹੋਇਆ ਪਿਆ ਆ, ਪਾਣੀ ਆ ਗਿਆ ਸੀਗਾ, ਹੜ੍ਹਾਂ ਦੇ ਨਾਲ ਕਮਰੇ ਵੀ ਖਰਾਬ ਹੋ ਗਏ ਉਹਨਾਂ ਦੇ, ਛੱਤਾਂ ਵੀ ਡਿੱਗ ਗਈਆਂ ਆ।
ਚੱਲ ਆ ਜਾ ਭੈਣ।
ਹਾਂ, ਠੀਕ ਆ ਭਾਬੀ।
ਠੀਕ ਆ ਜੀ।
ਬਹਿ ਜਾਓ।
ਹਲੋ ਪਾਣੀ।
ਉਹ ਜਿਹੜਾ ਮੈਂ ਤੈਨੂੰ ਕੰਮ ਕਿਹਾ ਉਹ ਕੀਤਾ?
ਕੀਤਾ ਤਾਂ ਸੀਗਾ ਭਾਜੀ ਨੂੰ ਫੋਨ।
ਭਾਜੀ ਨੂੰ ਫੋਨ ਕੀਤਾ ਤੈਂ?
ਭਾਜੀ ਕਹਿੰਦੇ ਪਾਣੀ ਆ ਗਿਆ ਸੀਗਾ, ਫਿਰ ਉਹਨਾਂ ਦੀ ਤਾਂ ਪਹਿਲੇ ਮੱਝ ਹੜ੍ਹ ਗਈ ਇੱਕ।
ਉਹ ਮੱਝ ਤੋਂ ਪੈਸੇ ਨਹੀਂ ਮੰਗੇ ਮੈਂ, ਉਹਦੇ ਕੋਲੋਂ ਮੰਗੇ, ਉਹ ਤਾਂ ਨਹੀਂ ਹੜ ਗਿਆ।
ਨਹੀਂ, ਫਿਰ ਭਾਜੀ ਕਹਿੰਦੇ ਵੀ ਹੁਣ ਸਾਡੀ ਤਾਂ ਰੋ ਰੋਟੀ ਦਾ ਵੀ ਔਖਾ ਹੋਇਆ ਆ, ਛੱਤ ਵੀ ਡਿੱਗ ਗਈ ਆ ਉਹਨਾਂ ਦੀ ਪਾਣੀ ਨਾਲ।
ਜਾਣੀ ਨਾ ਉਹਨਾਂ ਨੂੰ।
ਵੀ ਤੁਹਾਨੂੰ ਵੀ ਹੁਣ ਪਤਾ ਹੀ।
ਤੈਨੂੰ ਮੈਂ ਗੱਲ ਕਹਿ ਦਿੱਤੀ, ਪੈਸੇ ਉਹਨਾਂ ਦਾ ਉਹਨੂੰ ਕਹਿ ਜਿੱਦਾਂ ਮਰਜ਼ੀ ਦੇਵੇ, ਜਿੱਥੋਂ ਮਰਜ਼ੀ ਲੈ ਕੇ ਦੇਵੇ।
ਮੈਂ ਤਾਂ ਹੁਣ ਜਿਹੜਾ ਆਈ ਆ, ਮੈਂ ਤਾਂ ਹੁਣ ਲੈ ਕੇ ਜਾਣੇ।
ਉਹਨੇ ਲੈ ਕੇ ਜਾਣਾ, ਉਹਨੂੰ ਸੱਦਿਆ ਸੀਗਾ।
ਮੈਂ ਵਿਆਹ ਤਾਂ
ਉਹ ਗੱਲ ਸੁਣ, ਇੱਥੇ ਬੈਠ ਕੇ।
ਹਾਂਜੀ।
ਤੈਨੂੰ ਮੈਂ ਦੱਸਿਆ ਵੀ ਭੈਣ ਆਈ ਆ, ਇਹਨੂੰ ਪੈਸਿਆਂ ਦੀ ਲੋੜ ਆ, ਪੈਸੇ ਦੇਣੇ ਆ।
ਤੁਹਾਨੂੰ ਮੈਂ ਦੱਸਿਆ ਤਾਂ ਹੈਗਾ, ਭਾਜੀ ਨੂੰ ਫੋਨ ਕੀਤਾ ਸੀਗਾ ਉਹਨਾਂ ਦੀ।
ਤੈਨੂੰ ਦੱਸ ਦਿੱਤਾ ਮੈਨੂੰ ਪੈਸੇ ਚਾਹੀਦੇ, ਜਿੱਦਾਂ ਮਰਜ਼ੀ ਲਿਆ, ਮੈਂ ਕਾਲੇ ਚੋਰ ਤੋਂ ਲੈ ਕੇ ਦਵੇ ਉਹ।
ਹੁਣ ਮੈਂ ਤਾਂ ਪੈਸੇ ਤੁਹਾਡੇ ਕੋਲੋਂ ਹੀ ਲੈਣੇ ਆ। ਹੁਣ ਆਪਣੇ ਮੈਂ ਭਰਾ ਕੋਲੋਂ ਹੀ ਮੰਗੂਗੀ ਪੈਸੇ, ਤੇ ਸਾਹਮਣੇ ਮੈਂ ਕੁੜੀ ਦਾ ਵਿਹਾਰ ਧਰਿਆ ਆ।
ਨਹੀਂ, ਜੇ ਭੈਣ ਤੁਸੀਂ ਵਿਆਹ ਰੱਖਿਆ ਆ ਫਿਰ ਤੁਸੀਂ ਆਪ ਕਰਨਾ ਆ।
ਹੁਣ ਮੈਂ ਆਪਣੇ ਭਰਾ, ਤੂੰ ਵੀ ਆਪਣੇ ਗਾਹਾਂ ਭਰਾ ਕੋ ਮੰਗਣਾ ਪੈਸੇ।
ਇਹਨੇ ਸਾਡੇ ਕੋਲੋਂ ਮੰਗਣੇ, ਭੈਣ ਸਾਡੀ ਨੇ ਸਾਡੇ ਕੋਲੋਂ ਮੰਗਣੇ ਆ। ਤੂੰ ਆਪਣੇ ਭਰਾ ਨੂੰ ਕਹਿ ਪੈਸੇ ਦਵੇ।
ਨਹੀਂ, ਜੇ ਇਹਨੇ ਵਿਆਹ ਰੱਖਿਆ ਤਾਂ ਇਹਨਾਂ ਇਹਨਾਂ ਨੂੰ ਆਪ ਕਰਨਾ ਚਾਹੀਦਾ ਹੈ।
ਤੂੰ ਜਵਾਬ ਨਾ ਬਹੁਤਾ ਕਰ, ਮੈਂ ਤੈਨੂੰ ਦੱਸਾਂ।
ਵਿਆਹ ਰੱਖਿਆ ਤਾਂ ਫੇਰ ਫੜਨੇ ਥੋੜਨੇ ਵੀ ਤਾਂ ਪੈਂਦੇ ਹੀ ਆ। ਹੁਣ ਮਾਪਿਆਂ ਨੇ ਮੈਂ ਕਹਿਣਾ ਆ।
ਸਾਡੇ ਫਰਜ਼ ਬਣਦਾ ਆ, ਅਸੀਂ ਵੀ ਨਾਨਕੇ ਆ। ਚਲੋ ਜਾ ਕੇ ਚਾਹ ਬਣਾ ਜਾ ਕੇ।
ਬੈਠੀ ਆ ਇੱਥੇ, ਮਿਣ ਮਿਣ ਕਰਦੀ ਰਹਿੰਦੀ ਆ।
ਏਦਾਂ ਨਹੀਂ ਇਹਨੇ ਮੰਨਣਾ ਵੀਰ।
ਉਹ ਕੋਈ ਗੱਲ ਨਹੀਂ, ਲੈ ਦੱਸ ਹੱਦ ਹੋ ਗਈ। ਉਹ ਇਹਦਾ ਪੇ ਵੀ ਮੰਨੂਗਾ। ਤੂੰ ਕਿੱਥੇ ਭੁੱਲੀ ਫਿਰਦੀ ਆ?
ਕੀ ਜੇ ਥੋੜੇ ਬਹੁਤੇ ਪੈਸੇ ਲਿਆ ਤੂੰ।
ਉਹ ਕੋਈ ਨਹੀਂ, ਲੈ ਲਿਆ ਕੇ ਕਿੱਦਾਂ ਨਾ ਉਹ ਤੋੜ ਦਿਆਂਗੇ, ਨਾ ਲਊਗੀ।
ਵੀਰ ਮੈਂ ਵੀ ਤੁਹਾਨੂੰ ਮੰਗ ਨਹੀਂ ਸੀ ਕਰਨਾ, ਕੁੜੀ ਦਾ ਵਿਆਹ ਆਇਆ
ਉਹ ਕੋਈ ਨਹੀਂ, ਦੱਸ ਵਿਆਹ ਰਲ ਮਿਲ ਕੇ ਕਰਾਂਗੇ, ਵਧੀਆ ਕਰਾਂਗੇ।
ਤੇਰੇ ਸਾਹਮਣੇ ਫੇਰ ਵੀ ਸਾਰੇ ਪੰਦਰਾਂ ਵਿੱਚ ਰਹਿ ਗਏ ਆ।
ਉਹ ਚਿੰਤਾ ਨਾ ਕਰ ਤੂੰ, ਕੋਈ ਗੱਲ ਨਹੀਂ।
ਲਿਆਉਣੀ ਪੈਂਦੀ ਆ।
ਲਿਆ ਲਿਆ ਚਾਹ। ਦੱਸ, ਕੋਈ ਨੀ, ਮੈਂ ਪੁੱਛਦਾ ਇੱਕ ਵਾਰੀ ਫੇਰ, ਫੋਨ ਕੀਤਾ ਕਿ ਨਹੀਂ ਕੀਤਾ। ਹੁਣੇ ਪੁੱਛ ਲੈਣਾ, ਤੇਰੇ ਸਾਹਮਣੇ ਪੁੱਛ ਲੈਣਾ।
ਆਹੋ ਪੁੱਛ ਤਾਂ ਸਹੀ।
ਲੈ ਨਾ ਦੱਸੂਗੀ ਤਾਂ ਥੱਪੜ ਹੋਣੇ ਚਾਰ ਲਾ ਦੇਣੇ ਆ, ਇਹ ਕਿਹੜੀ ਗੱਲ ਆ?
ਕੋਈ ਨੀ, ਛੇਤੀ ਮੋੜ ਦਊਂਗੀ ਮੈਂ।
ਉਹ ਕੋਈ ਨਹੀਂ, ਮੋੜ ਹੋ ਜੂਗੇ। ਆ ਲੈ ਚਾਹ ਪੀਓ, ਚੱਕ ਲਓ।
ਕੋਈ ਨੀ, ਪੀ ਲੈਂਦੀ ਆ ਮੈਂ ਤਾਂ।
ਉਹ ਤੈਂ ਫੋਨ ਕੀਤਾ ਕਿ ਨਹੀਂ ਕੀਤਾ?
ਕੀਤਾ ਤਾਂ ਸੀਗਾ ਮੈਂ ਫੋਨ ਭਾਜੀ ਨੂੰ।
ਕਰ ਫੋਨ ਉੱਥੇ ਹੁਣੇ, ਚੱਕ ਚੱਕ ਫੋਨ ਕਰ।
ਕੀਤਾ ਆ, ਮੈਂ ਗੱਲ ਹੋਈ ਆ ਭਾਜੀ ਨਾਲ।
ਕੀ ਕਹਿੰਦਾ ਆ?
ਤੁਹਾਨੂੰ ਦੱਸਿਆ ਤਾਂ ਹੈਗਾ ਆ ਪਹਿਲਾਂ ਵੀ ਪਾਣੀ ਆ ਗਿਆ ਸੀ, ਉਹਨਾਂ ਦੀ ਮੱਝ ਵੀ ਹੜ ਗਈ ਆ, ਛੱਤ ਵੀ ਡਿੱਗੀ ਹੋਈ।
ਮੈਨੂੰ ਇਹਨਾਂ ਗੱਲਾਂ ਦੀ ਲੋੜ ਨਹੀਂ ਹੈਗੀ ਜਿਹੜੀਆਂ ਤੂੰ ਕਰਦੀ ਆ ਵੀ ਉੱਥੇ ਪਾਣੀ ਆ ਗਿਆ, ਉਹਨਾਂ ਦੀ ਮੱਝ ਹੜ ਗਈ, ਫਲਾਨਾ ਹੋ ਗਿਆ, ਤਾਂ ਮੈਂ ਮੈਂ ਨਹੀਂ ਇਹ ਸੁਣਨੀ ਆ। ਫੋਨ ਕਰ ਉਹਨੂੰ, ਪੈਸੇ ਲੈ ਕੇ ਦੇਵੇ, ਜਿੱਥੋਂ ਮਰਜ਼ੀ ਲੈ ਕੇ ਦੇਵੇ।
ਨਹੀਂ, ਉਹ ਕਿੱਥੋਂ ਦਈ ਜਾਊਂਗੇ ਵਾਰ-ਵਾਰ ਪੈਸੇ? ਅੱਗੇ ਵੀ ਦਿੱਤੇ ਤੁਹਾਨੂੰ, ਤੁਸੀਂ ਅੱਗੇ ਵੀ ਨਹੀਂ ਮੋੜੇ।
ਮੈਂ ਤੈਨੂੰ ਜਿਹੜੀ ਗੱਲ, ਮੈਨੂੰ ਜਵਾਬ ਨਾ ਕਰਕੇ ਦੱਸ ਕਿੱਥੋਂ ਦਊਗੇ ਨਾਲੇ ਨਾ ਦਊਗੇ, ਜਿੱਥੋਂ ਮਰਜ਼ੀ ਦੇਣ।
ਵੀ ਤੂੰ ਮੈਂ ਜਿੱਦਾਂ ਕਿੱਦਾਂ ਮਰਜ਼ੀ, ਮੈਂ ਪੈਸੇ ਲੈ ਕੇ ਜਾਣੇ, ਮੈਂ ਰੱਖਿਆ ਕੁੜੀ ਦਾ ਵਿਆਹ। ਹੋਰ ਪੰਦਰਾਂ ਦਿਨਾਂ ਨੂੰ ਸੋਨਾ ਹੋਰ ਮਹਿੰਗਾ ਹੋ ਜਾਣਾ, ਵੀਹ ਹਜ਼ਾਰ ਰੁਪਏ ਚੜ ਜਾਣਾ ਉੱਪਰ।
ਉਹ ਕੋਈ ਗੱਲ ਨਹੀਂ ਭੈਣ, ਤੂੰ ਘਬਰਾ ਨਾ, ਪੈਸੇ ਤੇਰੇ ਤੈਨੂੰ ਦੇ ਕੇ ਤੋਰਾਂਗੇ, ਕੋਈ ਗੱਲ ਨਹੀਂ।
ਮੈਂ ਕੋਈ ਟੁੰਬ ਬਣਾ ਕੇ ਰੱਖਣੀ ਆ।
ਫੋਨ ਕਰਦੇ ਉਹਨਾਂ ਨੂੰ, ਤੈਨੂੰ ਮੈਂ ਦੱਸਾਂ।
ਨਹੀਂ ਤੂੰ ਫੋਨ ਨਹੀਂ ਕਰ ਸਕਦੀ? ਉੱਦਾਂ ਤੂੰ ਫੋਨ ਕਰ, ਉੱਦਾਂ ਵੀ ਤਾਂ ਤੂੰ ਛਿੱਤਰ ਖਾ ਕੇ ਵੀ ਤਾਂ ਮੰਨਣਾ ਹੀ ਆ।
ਮੰਨ
ਕਰਤਾ ਤੂੰ ਫੋਨ ਉਹਨੂੰ?
ਨਹੀਂ, ਮੇਰਾ ਭਰਾ
ਭੈਣਾਂ ਭਰਾਵਾਂ ਕੋਲੋਂ ਹੀ ਪੈਸੇ ਮੰਗੀਦੇ ਹੁੰਦੇ ਆ।
ਕਿੱਥੋਂ ਦੇਈ ਜਾਵੇ ਮੇਰਾ ਭਰਾ ਪੈਸੇ ਤੁਹਾਨੂੰ?
ਕਿੱਥੋਂ ਦੇਈ ਜਾਵੇ? ਕੀ ਗੱਲ, ਉਹ ਦੇ ਨਹੀਂ ਸਕਦਾ ਤੈਨੂੰ ਪੈਸੇ? ਤੁਸੀਂ ਕਿਹੜਾ ਪੰਜ ਸੱਤ ਇੱਕੋ ਹੀ ਆ ਤੂੰ।
ਨਹੀਂ, ਹੈ ਨੀ ਗੇ ਮੇਰੇ ਭਰਾ ਕੋਲ ਪੈਸੇ।
ਆਪੇ ਹੋਰ ਪੀ ਕੇ ਆ ਕੇ ਤੈਨੂੰ ਫੇਰ ਬੋਲੂਗਾ ਉਹ। ਫੇਰ ਤੂੰ ਪਹਿਲਾਂ ਹੀ ਕਹਿਣਾ ਮੰਨ ਲਾ ਉਹਦਾ।
ਉਹ ਮੈਂ ਤੈਨੂੰ ਦੱਸ ਦਿੱਤਾ, ਕਰਦੇ ਫੋਨ। ਸੁਣਦਾ ਨੀ ਤੈਨੂੰ? ਕਰ ਉਹਨੂੰ ਫੋਨ,
ਕਰਨਾ ਹੈਗਾ, ਫੇਰ ਵੀ ਛਿੱਤਰ ਖਾ ਕੇ ਵੀ ਤਾਂ ਇਹਨੇ ਮੰਨਣਾ ਹੀ ਆ।
ਚੱਲ ਫੋਨ ਕਰ, ਕਰ ਉਹਨੂੰ।
ਆਪੇ ਤੂੰ ਪਹਿਲਾਂ ਹੀ ਕਰਦੇ ਉਹਨੂੰ ਫੋਨ। ਦੇ ਹੀ ਦੇ ਦੇ, ਇੰਨਾ ਵੀ ਉਹ ਕਿਤੇ ਰੁੜ ਨਹੀਂ ਗਿਆ ਉਹ। ਮੱਝੇ ਰੁੜ ਕੇ ਮਗਰ ਖੜੀਆਂ ਹੀ ਆ ਮੱਝਾਂ ਹੋਰ ਉਹਦੀਆਂ।
ਹੋਰ ਵੇਚ ਕੇ ਦੇ ਦੇਵੇ।
ਆਪੇ ਦੇਣੇ ਹੀ ਪੈਂਦੇ ਭੈਣਾਂ ਭਰਾਵਾਂ ਨੂੰ ਪੈਸੇ।
ਮਾਰਨ ਲੱਗੇ ਆ।
ਜੇ ਤਾਂ ਫੋਨ ਕਰਦੀ ਆ ਠੀਕ ਆ, ਨਹੀਂ ਤਾਂ ਮੈਂ ਮੁੜ ਕੇ ਆ ਕੇ ਨਾ ਨਜਿੱਠਦਾ
ਨਾ ਕਰੂਗੀ ਫੋਨ, ਉਹਨੂੰ ਨੀ ਪਤਾ ਮੈਨੂੰ ਲੋੜ ਆ।
ਨਿਬੜਦਾ ਨਾ, ਮੁੜ ਕੇ ਆ ਕੇ ਨਾ ਕੀਤਾ।
ਕਿੰਨੀ ਲੋੜ ਆ ਮੈਨੂੰ ਪੈਸਿਆਂ ਦੀ। ਕਰੂਗੀ ਕਰੂਗੀ ਕਿੱਦਾਂ ਨਹੀਂ ਫੋਨ?
ਲੱਗਦਾ ਹੀ ਨਹੀਂ ਹੈਗਾ ਫੋਨ, ਲੱਗਦਾ ਹੀ ਨਹੀਂ ਹੈਗਾ।
ਨਾ ਕਿਉਂ ਨੀ ਲੱਗਦਾ? ਲਾ ਤਾਂ ਤੂੰ।
ਨਹੀਂ ਭੈਣ, ਮੇਰੀ ਗੱਲ ਸੁਣੋ।
ਦੱਸ।
ਵੀ ਤੁਸੀਂ ਉਹਨੂੰ ਸਮਝਾਉਣਾ ਤਾਂ ਕੀ ਹੈ, ਤੁਸੀਂ ਵੀ ਉਹਦੇ ਨਾਲ ਰਲ ਕੇ ਮੈਨੂੰ ਕਹੀ ਜਾਂਦੇ ਪੈਸੇ।
ਦੱਸ ਮੈਂ ਕੀ ਸਮਝਾਂ, ਮੇਰੇ ਘਰ ਬਿਹਾਰ ਆ।
ਨਹੀਂ, ਤੁਹਾਡੇ ਘਰ ਬਿਹਾਰ ਆ, ਫਿਰ ਤੁਹਾਨੂੰ ਆਪ ਹੀ ਸੋਚਣਾ ਚਾਹੀਦਾ।
ਨਾ ਤੈਨੂੰ ਨੀ ਪਤਾ ਮੈਂ ਹੋਰ ਕਿੱਥੇ ਨੂੰ ਜਾਵਾਂ?
ਨਹੀਂ, ਤੁਸੀਂ ਵੀ ਇਸ ਘਰ ਦੇ ਧੀ ਆ।
ਨਹੀਂ ਇੱਕ ਮਾਪਿਆਂ ਦੇ ਮੈਂ ਆਉਣਾ ਸੀ, ਹੋਰ ਦੱਸ ਮੈਂ ਕਿੱਥੇ ਨੂੰ ਜਾਵਾਂ? ਥੋੜੇ ਪੈਸੇ ਲੱਗਦੇ ਕਿਤੇ ਵਿਆਹਾਂ ਦੇ ਵਿੱਚ, ਕਿੰਨੇ ਕੁ ਮੰਗ ਲਿਆ ਕਿਤੇ, ਬਹੁਤਾ ਨੀ ਮੰਗ ਲਿਆ ਤੁਹਾਡੇ ਕੋਲੋਂ। ਤੇ ਤੂੰ ਗਰਜ ਸਾਰ ਵੀ ਦੋਗੇ ਤਾਂ ਕੀ, ਤੈਨੂੰ ਨੀ ਲੋੜ ਗਾਂ ਪੈ ਸਕਦੀ ਕਿਤੇ।
ਜੇ ਗੱਲ ਨਹੀਂ, ਕੀ ਗੱਲ, ਮੇਰੇ ਤਾਂ ਭਰਾ ਨੇ ਕਿੰਨੀ ਵਾਰ ਤੁਹਾਨੂੰ ਦਿੱਤੇ, ਤੁਸੀਂ ਮੋੜੇ ਨਹੀਂ ਹੈਗੇ। ਹੁਣ ਤਾਂ ਉਹ ਆਪ ਔਖਾ ਆ ਵਿਚਾਰਾ।
ਤੇ ਫੇਰ ਕੀ ਹੋਇਆ ਦੇ ਤੇ ਤਾਂ ਦਿੰਦੇ ਹੀ ਆ, ਭੈਣਾਂ ਭਰਾਵਾਂ ਨੂੰ ਪੈਸੇ ਦਿੰਦੇ ਨੀ ਕਿਤੇ।
ਕੀ ਉਹਦੀ ਤਾਂ ਅੱਗੇ ਮੱਝ ਹੜ ਗਈ ਆ ਪਾਣੀ ਦੇ ਵਿੱਚ।
ਤੇ ਬਾਕੀ ਤਾਂ ਮਗਰ ਖੜੀਆਂ ਨਾ, ਉਹ ਤਾਂ ਨੀ ਰੁੜ ਗਈਆਂ।
ਬਾਕੀ ਖੜੀ ਆ।
ਤੇਰੇ ਭਰਾ ਦਾ ਇਕੱਲੇ ਦਾ ਨੀ ਨੁਕਸਾਨ, ਬਥੇਰੀ ਦੁਨੀਆ ਦਾ ਹੋਇਆ।
ਜੇ ਤੁਹਾਡੀ ਨਨਾਣ ਹੈ, ਜਾ ਕੇ ਤੁਹਾਨੂੰ ਤੰਗ ਕਰੇ ਫੇਰ?
ਦੇ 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 ਅਸੀਂ ਵੀ ਪੈਸੇ ਉਹਨੂੰ।
ਦੇ ਦਿੰਦੇ ਆ ਉੱਥੇ ਤੁਸੀਂ।
ਨਹੀਂ ਹੁਣ ਤੂੰ ਕਹਿੰਦੀ ਮੇਰੀ ਫੋਨ ਨੀ ਲੱਗਦਾ, ਰੇਂਜ ਨੀ ਆਉਂਦੀ। ਜਦੋਂ ਆ ਗਏ ਨਾ ਫਿਰ ਛਿੱਤਰ ਖਾ ਕੇ, ਜਦੋਂ ਤੇਰੇ ਗੁੱਟ ਭੰਨੇ, ਤੇਰਾ ਬੂਥਾ ਭੰਨਿਆ, ਫੇਰ ਵੀ ਤੂੰ ਮੰਨਣਾ ਹੀ ਆ। ਤੇ ਉਹ ਤੇਰੇ ਪੈਸੇ ਪੇ ਦੂਜੇ ਕੋਲ ਭਰਾ ਕੋਲੋਂ ਵੀ ਨਿਕਲੇ ਆਉਣੇ ਆ ਫਿਰ।
ਨਹੀਂ ਦੀਦੀ, ਤੁਸੀਂ ਉਹਨੂੰ ਤਾਂ ਕੀ ਸਮਝਾਉਣਾ, ਤੁਸੀਂ ਸਾਡੇ ਘਰ ਜਾ ਕੇ ਸਮਾਂ ਕੇ ਕਲੇਸ਼ ਪਾਇਆ।
ਜਨ ਤੈਂ ਨੀ ਮੰਨਣਾ, ਤੈਂ ਨੀ ਮੰਨਣਾ ਫੇ।
ਮੰਨਣਾ ਨਹੀਂ ਉੱਥੇ।
ਤੂੰ ਹੋਈਆਂ ਛਿੱਤਰ ਖੜੀ ਆ ਤੂੰ। ਫੇਰ ਕਹਿੰਦੀ ਮੈਨੂੰ ਕੁੱਟਦਾ, ਮੈਨੂੰ ਮਾਰਦਾ। ਜਾਂ ਤੂੰ ਕਹਿਣਾ ਨੀ ਮੰਨਣਾ, ਫੇਰ ਤੂੰ ਖਾਣੇ ਹੀ ਆ। ਕਰ ਫੋਨ, ਕਿਉਂ ਨੀ ਲੱਗਦਾ?
ਲੱਗਦਾ ਨਹੀਂ ਫੋਨ, ਰੇਂਜ ਹੈ ਨਹੀਂ ਗੀ।
ਜਦੋਂ ਆ ਗਿਆ ਨਾ ਫੇਰ ਤੇਰੇ ਪੈਣੀਆਂ ਪੰਜ ਸੱਤ, ਫੇਰ ਤੇਰੇ ਭਰਾ ਨੇ ਪੈ ਦੇਣ ਤਾਂ ਫੋਨ ਵੀ ਆਪਣੇ ਆਪ ਲੱਗਣਾ ਫਿਰ। ਪਹਿਲੇ ਹੀ ਕਹਿਣਾ ਮੰਨ ਲਾ ਤਾਂ ਤੂੰ।
ਦੇਖਦੀ ਆ ਮੈਂ ਫੋਨ ਲਾ ਕੇ ਕੀ ਪਤਾ ਹੁਣ।
ਕਿੰਨੀਆਂ ਵਿਆਹਾਂ ਦੀਆਂ ਟੈਨਸ਼ਨਾਂ ਆ। ਦਿਲ ਹੁਣ ਮੰਨੀ ਨੀ ਹੈਗੀ। ਜਦੋਂ ਚਾਰ ਪਏ ਇਹਦੇ ਭਰਾ ਨੇ ਵੀ ਕਿਤੇ ਨਾ ਕਿਤੇ ਫੜ ਕੇ ਦੇ ਦੇਣੇ ਆ ਫੇ, ਜਦੋਂ ਇਹਨੇ ਦੱਸਣਾ ਵੀ ਕਲੇਸ਼ ਹੁੰਦਾ ਘਰ ਦੇ ਵਿੱਚ। ਹਮ, ਚੱਲ। ਆ ਗਿਆ ਬਿੱਟੂ?
ਹਾਂ ਭੈਣ, ਕਿੱਦਾਂ ਮੰਨੀ ਕਿ ਨਹੀਂ ਉਹ?
ਕਿੱਥੇ ਮੰਨੀ, ਉਹ ਨੀ ਮੰਨੀ ਹੈਗੀ।
ਹੈਂ?
ਉਹ ਨੀ ਮੰਨੀ। ਕਹਿੰਦੀ ਫੋਨ ਕਹਿੰਦੀ ਫੋਨ ਨੀ ਲੱਗਦਾ, ਮੇਰੇ ਭਰਾ ਦੀਆਂ ਮੱਝਾਂ ਰੁੜ ਗਈਆਂ, ਕੋਠੇ ਢਹਿ ਗਏ ਆ, ਏਦਾਂ ਦੀਆਂ ਗੱਲਾਂ ਕਰਦੀ ਆ ਉਹ।
ਲੈ ਹੁਣੇ ਹੀ ਮੰਨ ਜਾਊ, ਕਿਹੜੀ ਗੱਲ ਆ? ਅੱਛਾ, ਤੇਨਾਂ ਵੀ ਜਾਣੀ ਜਵਾਬ ਕਰਦੀ ਆ।
ਜਵਾਬ ਹੀ ਕਰਦੀ ਆ, ਸੌ ਗੱਲਾਂ ਕੀਤੀਆਂ ਮੇਰੇ ਪੱਲੇ ਪਾਈਆਂ। ਜੇ ਮੇਰਾ ਮੇਰਾ ਸਾਦਾ ਹੁੰਦਾ ਮੈਨੂੰ ਕੀ ਲੋੜ ਸੀ ਤੁਹਾਡੀਆਂ ਮਿਹਨਤਾਂ ਦਾ, ਮੈਨੂੰ ਕੀ ਲੋੜ ਸੀ ਉਹਦੀਆਂ ਗੱਲਾਂ ਜਿਹੜੀਆਂ ਸੋਨੇ ਦੀਆਂ।
ਕੋਈ ਨੀ, ਟੈਨਸ਼ਨ ਨਾ ਲੈ ਤੂੰ, ਮੈਂ ਕਿਹਾ
ਜੋ ਨਾ ਸੋਨੇ ਮੇਰੇ ਪੱਲੇ ਪਾਈਆਂ।
ਹੁਣੇ ਹੀ ਹੁਣੇ ਹੋ ਜੂ ਕੰਮ।
ਹਾਂ,
ਦਿੰਦਾ ਇਹਨੂੰ ਅਕਲ।
ਜੋ ਨਾ ਸੋਨੀ ਮੇਰੇ ਪੱਲੇ ਪਾਈਆਂ। ਸਰਦਾ ਹੁੰਦਾ ਕੀ ਲੋੜ ਪਈ ਸੀਗੀ।
ਮੈਂ ਕਿਹਾ ਹੁਣੇ ਹੁਣੇ ਮੰਨੂ, ਹੁਣੇ ਮੰਨੂ ਕਿ ਕਿੱਦਾਂ ਨਾ ਮੰਨੂ।
ਕੀ ਗੱਲ ਆ?
ਤੈਨੂੰ ਫੋਨ ਕਰਨ ਨੂੰ ਕਹਿੰਦਾ ਸੀ।
ਮੈਨੂੰ ਰੋਣਾ ਤਾਂ ਵਜੇ ਚੰਗਾ ਨਾ ਮੈਂ ਮੈਨੂੰ ਦੱਸ ਮੈਂ। ਚੱਲ ਕਰ ਫੋਨ, ਚੱਲ ਇੱਧਰ, ਚੱਲ। ਤੇਰਾ ਕਰਨਾ ਫੋਨ ਨਹੀਂ ਕਰਨਾ?
ਮੈਂ ਕੀਤਾ ਸੀਗਾ ਭਾਜੀ ਨੂੰ।
ਚੱਲ ਹੋਰ ਕਰ ਇੱਕ ਵਾਰੀ, ਜਿੱਥੋਂ ਮਰਜ਼ੀ ਲਿਆ ਕੇ ਦੇਵੇ, ਮੈਨੂੰ ਠੇਕਾ ਨਹੀਂ ਹੈਗਾ। ਭੈਣ ਆਪਣੀ ਨੂੰ ਪੈਸੇ ਦੇਣੇ ਆ ਮੈਂ, ਸੁਣੇ ਗੱਲ ਮੇਰੀ? ਹੁਣ ਘੱਟ ਵੱਜਿਆ ਫਿਰ ਵੱਧ ਵੱਜੂਗੀ। ਚੱਲ ਕਰ ਫੋਨ। ਤੇ ਰੋਕ ਨਹੀਂ ਦੇਣਾ।
ਨਹੀਂ, ਹੁਣ ਛਿੱਤਰ ਖਾ ਕੇ ਚੰਗੀ ਰਹੀ ਆ ਤੂੰ? ਹੈਂ, ਪਤਾ ਤਾਂ ਹੈਗਾ ਪੈਸੇ ਤਾਂ ਤੈਨੂੰ ਲਿਆ ਕੇ ਦੇਣੇ ਹੀ ਪੈਣੇ ਆ।
ਮੈਨੂੰ ਪਤਾ ਨਹੀਂ ਲੱਗਦਾ ਜਿਹੜਾ।
ਜਦ ਤੱਕ ਮੈਂ ਪਹਿਲਾਂ ਕਹਿੰਦਾ ਸੀ ਮੰਨ ਜਾ, ਮੰਨ ਜਾ, ਮੰਨ ਜਾ, ਫੇਰ
ਮੈਨੂੰ ਇਹਦੇ ਫਰਿਸ਼ਤੇ ਵੀ ਮੰਨਣਗੇ।
ਹੁਣ ਰੋ ਰੋ ਕੇ ਦੱਸਦੀ ਆ ਮੈਨੂੰ।
ਬੈਠ ਤੂੰ, ਆ ਜਾ ਇੱਧਰ।
ਚੱਲ ਉੱਥੇ ਲਿਆ ਕੇ ਤਾਂ ਦੇਣੇ ਹੀ ਪੈਣੇ ਆ, ਰੋ ਕੇ ਨਹੀਂ ਸਰਨਾ ਹੈਗਾ।
ਕਰ ਫੋਨ ਉਹਨਾਂ ਨੂੰ।
ਚੱਲ ਆ ਜਾ, ਹੁਣੇ ਕਰ ਫੋਨ, ਦੇ ਜਾਣੇ ਆ ਉਹਨੇ ਪੈਸੇ।
ਚੱਲ।
ਕਾਹਨੂੰ ਮਾਰਨਾ ਸੀਗਾ ਇਹਦੇ ਤੋਂ?
ਮੈਂ ਇੱਥੇ। ਮੈਨੂੰ ਇੱਕ ਗੱਲ ਦੱਸ ਦੇ, ਪੈਸੇ ਉਹਨੇ ਦੇਣ ਆਉਣਾ ਜਾਂ ਤੂੰ ਲੈਣ ਜਾਣਾ?
ਮੇਰੇ ਭਰਾ ਦੀ ਤਾਂ ਅੱਗੇ ਮੱਝ ਹੜ ਗਈ ਆ।
ਉਹ ਤੇ ਨਹੀਂ ਹੜ ਗਿਆ ਹੈਂ? ਇੱਕ ਮੱਝ ਆ ਭੈਣ, ਦੱਸ ਬਈ ਉਹਨੇ ਡੈਰੀ ਖੋਲਣੀ ਆ?
ਉਹ ਬੇਕੁਮਾਰੀਆਂ ਕਰਾਂ, ਡੈਰੀਆਂ ਖੋਲੀਆਂ, ਵੇਚ ਕੇ ਦੇ ਦੇਵੇ ਪੈਸੇ,
ਹੈ?
ਹੁਣ ਉਹ ਵੀ ਪਕਾਣੀ ਆ।
ਹੋਰ ਲੈ ਲਊਗਾ ਪੈਸੇ।
ਇਹ ਮੈਨੂੰ ਨਹੀਂ ਠੇਕਾ।
ਇੱਕ ਮੱਝ ਆ ਮੇਰੇ ਭਰਾ ਦੀ, ਉਹ ਵੀ ਪਕਾਣੀ ਆ ਹੁਣ ਤੁਸੀਂ।
ਮੇਰੀ ਭੈਣ ਪੈਸੇ ਲੈਣ ਆਈ ਆ, ਇਹਨੂੰ ਦੇ ਕੇ ਤੋਰਨਾ। ਲੱਗੀ ਸਮਝ?
ਮੈਂ ਤਾਂ ਕਹਿੰਦੀ ਪੈਸੇ ਲੈ ਕੇ ਹੀ ਜਾਣੇ ਆ ਹੁਣ ਮੈਂ। ਕੁੜੀ ਦੀਆਂ ਜੋ ਟੁੰਬਾਂ ਬਣਾਉਣ ਵਾਲੀਆਂ ਪਈਆਂ ਆ।
ਉੱਠ, ਜਾ ਕੇ ਲਿਆ ਪੈਸੇ।
ਤੇਰੇ ਕੁਛ ਪਈ ਆ ਖਾਨੇ?
ਮੈਂ ਕਿੱਥੋਂ ਲੈ ਕੇ ਆਵਾਂ ਪੈਸੇ?
ਇੱਕੋ ਹੀ ਰੱਟ ਫੜੀ ਹੋ ਆ, ਮੱਝ ਰੁੜ ਗਈ, ਮੱਝ ਰੁੜ ਗਈ, ਮੱਝ- ਮੈਂ ਕਿੱਥੋਂ ਲੈ ਕੇ ਆਵਾਂ, ਮੈਂ ਕਿੱਥੋਂ ਲੈ ਕੇ ਆਵਾਂ?
ਦੱਸ।
ਇੱਕੋ ਹੀ ਰੱਟ ਫੜੀ ਹੋ ਇਹਨੇ।
ਉਹ ਤੂੰ ਜਾਣਾ?
ਆ ਖੋਲਣਾ ਦਿਮਾਗ, ਖੋਲਣਾ ਆਪਣਾ ਚਾ ਕਰ ਦੇ ਵਿੱਚੋਂ।
ਉਹ ਤੁਰ, ਉੱਠ ਕੇ ਜਾ ਕੇ, ਮੈਨੂੰ ਠੇਕਾ ਨਹੀਂ, ਜਾ ਭਰਾ ਆਪਣੇ ਤੋਂ ਲਿਆ ਪੈਸੇ।
ਲੈ ਇੱਕੋ ਹੀ ਗੱਲ ਫੜੀ ਹੋ, ਇੱਕੋ ਹੀ ਗੱਲ ਫੜੀ ਹੋ ਆ ਇਹਨੇ।
ਉਹ ਕੋਈ ਨਹੀਂ ਭੈਣ, ਆ
ਦੇਖ ਤਾਂ ਚਲ ਗਈ ਆ ਉਹ।
ਜਈ ਬਰੰਗਲ ਫਾਵੇ ਵਾਂਗੂ ਭੇਜੀ ਆ, ਜਾਊ ਕਿੱਦਾਂ ਨਾ।
ਕੋਈ ਨੀ, ਉਹਦੇ ਖਾਨੇ ਪੈਂਦੀ, ਇੱਕੋ ਹੀ ਗੱਲ ਫੜੀ ਹੋ, ਇੱਕੋ ਹੀ ਗੱਲ ਫੜੀ ਹੋ ਆ ਉਹਨੇ।
ਉਹ ਕੋਈ ਨੀ ਭੈਣ, ਪੈਸੇ ਤੈਨੂੰ ਦੇ ਕੇ ਤੋਰੂੰਗਾ, ਕਿਹੜੀ ਗੱਲ ਆ, ਲੈ ਕੇ ਆਊ।
ਮੈਂ ਤਾਂ ਪੈਸੇ ਲੈ ਕੇ ਜਾਣਾ ਆ ਹੁਣ।
ਅੱਗੇ ਵੀ ਏਦਾਂ ਹੀ ਲੈ ਆਈ ਦੀ ਆ, ਲੈ ਮੰਗਾਈ ਦੇ ਪੈਸੇ ਦੇ ਕੋਲ।
ਚੰਗਾ ਕੀਤਾ ਉਹਨੂੰ ਡਰਾ ਕੇ ਭੇਜ ਦਿੱਤਾ।
ਭੈਣ ਆਪਾਂ ਨੀ ਢਿੱਲ ਵਰਤੀ ਦੀ।
ਹੁਣ ਤਾਂ ਲੈ ਕੇ ਹੀ ਆਊ ਪੈਸੇ ਹੁਣ।
ਹਾਂ ਲਿਆਊਗੀ, ਲਿਆਊ ਕਿੱਦਾਂ ਨਾ।
ਲੈ ਕੇ ਆਉਂਦੇ ਹੁਣ
ਅੱਗੇ ਵੀ ਕਈ ਵਾਰੀ ਏਦਾਂ ਹੀ ਮੰਗਾਏ ਪੈਸੇ।
ਆ ਜਾਣਾ, ਮੈਂ ਤਾਂ ਹੁਣ ਲੈ ਕੇ ਹੀ ਜਾਣੇ ਆ ਪੈਸੇ।
ਹਾਂ, ਉਹ ਭਰਾ ਇਹਦੇ ਨੇ ਦੇ ਦੇਣੇ ਆ।
ਮੈਂ ਬਿੱਟੂ, ਜਿੰਨੇ ਨਿਕਲਦੇ ਕਢਾਈ ਜਾ, ਉਹਦਾ ਹਿੱਸਾ ਬਣਦਾ ਹੀ ਆ ਉਹਦਾ, ਬਣਦਾ ਹੀ ਆ ਉਹਦਾ, ਜਿੰਨੇ ਨਿਕਲਦੇ ਕਢਾਈ ਜਾ ਤੂੰ ਕਹਾਂ।
ਹੂੰ। ਉਹ ਮੈਂ ਨਹੀਂ ਛੱਡਦਾ। ਆਹੋ, ਆਪਣਾ ਹਿੱਸਾ ਵੇਚ ਦੇਵੇ
ਸਿੱਧੀ ਉਂਗਲੀ ਨਾਲ ਘੇ ਨਿਕਲ, ਉਂਗਲੀ ਟੇਢੀ ਕਰੀ ਚੱਲ ਫਿਰ, ਓਦਾਂ ਨੀ ਉਹ ਮੰਨਦੀ ਹੈਗੀ।
ਨਾ, ਕੋਈ ਗੱਲ ਨਹੀਂ, ਆਪਾਂ ਘੱਟ ਨਹੀਂ ਕਰਦੇ ਪਏ। ਉਹ ਮੈਂ ਨਹੀਂ ਡਰਦਾ, ਹੱਡ ਤੱਤੇ ਕਰਨ ਲੱਗਾ, ਦੇਖਦਾ ਅੱਗਾ ਪਿੱਛਾ, ਜਿੱਥੇ ਵੱਜਦੀ ਵੱਜਣ ਦੇ।
ਉਹਨੂੰ ਪਿਆਰ ਨਾਲ ਸਮਝਾਈ ਜਾਂਦੇ, ਮੰਨੀ ਨੀ ਤਾਂ ਫਿਰ ਛਿੱਤਰ ਖਾ ਕੇ ਵੀ ਤਾਂ ਹੁਣ ਗਈ ਆ, ਜੇ ਪਹਿਲਾਂ ਚਲੇ ਜਾਂਦੀ ਉਹ ਫੇਰ।
ਹਾਂ, ਮੈਂ ਹੁਣ
ਹੂੰ
ਰੋਟੀ ਵੀ ਹੁਣ ਤੈਨੂੰ ਬਣਾਉਣੀ ਪਊਗੀ।
ਕੋਈ ਰੋਟੀ ਤਾਂ ਮੈਂ ਬਣਾ ਲੈਂਦੀ ਆ,
ਬਣਾ ਲਾ, ਭੁੱਖ ਲੱਗੀ ਓ ਆ।
ਕੋਈ ਰੋਟੀ ਬਣਾ ਲੈਂਦੀ ਆ।
ਉਹ ਤਾਂ ਹੁਣ ਸਵੇਰ ਨੂੰ ਆਉਣਾ, ਪਤਾ ਨਹੀਂ ਹੁਣ ਦੋ ਦਿਨ ਰਹਿ ਕੇ ਆਉਣਾ, ਪਤਾ ਨਹੀਂ।
ਚਲ ਕੋਈ ਨੀ, ਆਏ ਜਾਣਾ ਉਹਨੇ, ਬਣਾ ਲਾਂਦੀ ਰੋਟੀ ਦੀ ਕਿਹੜੀ ਗੱਲ ਆ।
ਹੂੰ।
ਮੈਂ।
ਆ ਚਲੇ ਗਿਆ। ਹਾਂ, ਸਾਰੀ ਕੰਧ ਛੱਡ ਗਈ। ਹਾਂ ਵੀ ਮੈਨੂੰ ਲੱਗਦਾ ਗਈ। ਰੱਬਾ, ਕਿਹੜਾ ਕਹਿਰ ਵਰਤਾਤਾ ਰੱਬਾ। ਹੋ ਹੋ ਹੋ, ਇੱਕ ਮੱਝ ਵਿਚਾਰੀ। ਹਾਂ, ਬਸ ਆਹ ਵੀ ਡਿੱਗ ਚੱਲਿਆ, ਆਹ ਵੀ ਡਿੱਗ ਜਾਣਾ, ਕਿਹੜਾ ਬਚਣਾ ਵਾ। ਹਾਏ ਰੱਬਾ ਓਏ, ਹੋ ਰੱਬਾ, ਹੋ ਹੋ ਹੋ। ਤੇ ਮੰਨਣੀ ਪੈਣੀ ਹੁਣ ਮੱਝ ਵੀ ਹੈ। ਕੁੜੀ ਮੈਨੂੰ ਲੱਗਦਾ ਇਹ ਫੇਰ ਕੰਜਰ ਨੇ ਮੈਨੂੰ ਲੱਗਦਾ ਲੜ ਕੇ ਕੱਢਤੀ। ਮੈਨੂੰ ਲੱਗਦਾ ਫੇਰ ਪੈਸਿਆਂ ਦਾ ਹੀ ਪੰਗਾ। ਹਾਂ ਕੁੜੀ, ਕਿੱਦਾਂ ਰਾਜੀ ਖੁਸ਼ੀ ਆਈ ਆ?
ਰਾਜੀ ਖੁਸ਼ੀ ਭਾਜੀ ਕਾਹਦੀ, ਤੁਹਾਨੂੰ ਦੱਸਿਆ ਫੋਨ ਕੀਤਾ ਸੀਗਾ ਤੇ ਦੋ ਹੀ ਭੈਣ ਭਰਾ ਹੁਣ ਮੇਰੇ ਨਾਲ ਲੜ ਪਏ, ਫੇਰ ਕੁੱਟਿਆ ਮੈਨੂੰ।
ਫੇਰ ਲੜ ਕੇ ਕੱਢਤਾ?
ਹਾਂ, ਕਹਿੰਦਾ ਪੈਸੇ ਲੈ ਕੇ ਆ, ਜਿੱਥੋਂ ਮਰਜ਼ੀ ਲੈ ਕੇ ਆ।
ਇਹ ਤੂੰ ਉਹਨੂੰ ਦੱਸਣਾ ਸੀ ਵੀ ਸਾਡਾ ਤਾਂ ਪਹਿਲੇ ਹੀ ਹੜ੍ਹਾਂ ਦੇ ਵਿੱਚ ਸਾਰਾ ਕੁਛ ਹੜ ਗਿਆ। ਮੱਝ ਇੱਕ ਆਹ ਬਚੀ ਆ, ਦੂਜੀ ਮੱਝ ਵੀ ਗਾਈ ਵੀ ਅੱਧੇ ਛੱਡਣੀ ਪਈ, ਪਤਾ ਨਹੀਂ ਕਿੱਧਰ ਗਈ ਕਿ ਕਿੱਧਰ ਨਹੀਂ ਗਈ। ਆਹ ਹੀ ਮੱਝ ਆ
ਦੱਸਿਆ ਤਾਂ ਸੀ ਭਾਜੀ ਉਹਨਾਂ ਨੂੰ ਮੈਂ, ਕਹਿੰਦੇ ਇਹੀ ਵੇਚ ਕੇ ਦੇ ਦੇਵੇ। ਦੱਸ ਹੁਣ ਆਹ ਵੀ ਮੱਝ ਵੇਚਣੀ ਪਊ ਮੇਰੇ ਭਰਾ ਨੂੰ ਹੁਣ।
ਕੁੜੀ ਇਹਦਾ ਵੀ ਉਹਦਾ ਨਹੀਂ ਢਿੱਡ ਭਰਨਾ, ਉੱਦਾਂ ਦੀ ਭੈਣ ਆ। ਇਹ ਵੀ ਪੁੱਤ ਵੇਚ ਦਿੰਦੇ, ਫਿਰ ਹੋਰ ਕੀ ਕਰਨਾ ਹੁਣ।
ਤੁਸੀਂ ਭਾਜੀ ਫਿਰ ਇਹ ਵੇਚ ਕੇ ਤੁਹਾਡਾ ਕਿੱਦਾਂ ਗੁਜ਼ਾਰਾ ਹੋਊਗਾ ਫਿਰ?
ਜੇ ਤੇਰਾ ਘਰ ਵਸ ਜਾਵੇ, ਕੋਈ ਨਹੀਂ, ਆਪੇ ਮਹਾਰਾਜ ਨੇ ਉਹ ਸੋਚਿਆ ਹੋਊਗਾ। ਚੱਲ ਤੂੰ ਬੈਠ ਅੰਦਰ, ਆਣਾ ਮੈਂ, ਬਹਿ ਜਾ। ਰੱਬਾ, ਜੇ ਧੀਆਂ ਦਿਨਾਂ ਗਰੀਬਾਂ ਨੂੰ ਤਾਂ ਗਰੀਬੀ ਨਾ ਦੇਈਂ।
ਇੱਕ ਕੁਦਰਤ ਦੀ ਮਾਰ, ਇੱਕ ਮਾੜੇ ਬੰਦਿਆਂ ਨਾਲ ਵਾਹ ਪੈ ਗਿਆ। ਚਲੋ ਸਰ ਜੇ ਕੁੜੀ ਦਾ ਸਰ ਜਾਵੇ, ਘਰ ਵਸ ਜਾਵੇ, ਹੋਰ ਭਾਗਾਂ 'ਚ ਹੋਈ ਹੋਰ ਮੱਝ ਬਣ ਜਾਊ।